ਮੇਰਾ ਨਾਮ ਮੈਨੂਅਲ ਜੀ। ਮਤਲਬ ਇੱਥੇ ਮੇਲਾ ਚੱਲ ਰਿਹਾ ਸੀ ਜੀ ਗੁੱਗਾ ਮਾੜੀ ਵਾਲਾ, ਔਰ ਉਸ ਦੇ ਵਿੱਚ ਕਾਫੀ ਰਸ਼ ਸੀ ਤੇ ਉੱਥੇ ਛੋਟਾ ਭਰਾ ਜਾ ਰਿਹਾ ਸੀ ਔਰ ਉਹਦੇ ਪਿੱਛੇ ਇੱਕ ਚਿੱਕੀ ਨਾਂ ਦਾ ਬੰਦਾ ਔਰ ਬਾਕੀ ਚਾਰ ਪੰਜ ਹੋਰ ਬੰਦੇ ਸੀ ਨਾਲ ਉਹਨਾਂ ਦੇ, ਉਹਦੇ ਪਿੱਛੇ ਪਿੱਛੇ ਲੱਗੇ ਔਰ ਉਸ ਨੂੰ ਮੇਲੇ ਦੇ ਵਿੱਚ ਨਾਲ ਹੀ ਜਿਮ ਹੈਗੀ, ਜਿਮ ਦੇ ਵਿੱਚ ਉਹਨੂੰ ਖਿੱਚ ਕੇ ਲੈ ਗਏ। ਤੇ ਔਰ ਜਦੋਂ ਖਿੱਚ ਕੇ ਲੈ ਕੇ ਗਏ ਤੇ ਅਸੀਂ ਜਦੋਂ ਉੱਥੇ ਗਏ, ਵੇਖਿਆ ਤੇ ਉਹਨੂੰ ਕੁੱਟਮਾਰ ਕਰ ਰਹੇ ਸੀ, ਉਹਦੇ ਕੋਲ ਪੈਸੇ ਖੋਹ ਰਹੇ ਸੀ, ਮੋਬਾਈਲ ਖੋਹ ਰਹੇ ਸੀ। ਚਿੱਕੀ ਨੇ ਪਹਿਲਾਂ ਵੀ ਮੋਬਾਈਲ ਖੋਇਆ ਸੀ ਉਸਦੇ ਲੜਕੇ ਨੇ ਜੀ, ਔਰ ਇਸ ਦੀ ਦਰਖਾਸਤ ਅਸੀਂ ਥਾਣਾ ਕੈਂਟ ਦੇ ਵਿੱਚ ਦਿੱਤੀ ਹੋਈ ਜੀ ਤੇ ਉਸ ਦੀ ਕੋਈ ਸੁਣਵਾਈ ਸੁਣਵਾਈ ਨਹੀਂ ਹੋਈ। ਐਤਕੀ ਫੇਰ ਉਸਨੇ ਉਹੀ ਕੰਮ ਕਰਤਾ ਔਰ ਸਾਡੇ ਨਾਲੇ ਤਾਂ ਸੱਟਾਂ ਲਾਈਆਂ, ਛੋਟੇ ਭਰਾ ਦੇ ਵੀ ਸੱਟਾਂ ਲਾਈਆਂ ਔਰ ਸਾਡੇ ਪੈਸੇ ਵੀ ਖੋਹ ਕੇ ਲੈ ਗਿਆ। ਔਰ ਇਹਨਾਂ ਲੋਕਾਂ, ਇਹਨਾਂ ਬੰਦਿਆਂ ਕੋਲੇ ਤੇਜ਼ ਹਥਿਆਰ ਦੇ ਹਥਿਆਰ ਸੀ ਔਰ ਕਈਆਂ ਕੋਲੇ ਆਪਣਾ ਰਾੜ ਸੀ, ਉਹ ਜਿਹੜੇ ਸਾਡੇ ਸਿਰ ਤੇ ਮਾਰੇ ਔਰ ਤੇਜ਼ ਹਥਿਆਰ ਨਾਲ ਸਾਡੇ ਤੇ।
ਤੇ ਕਿੰਨੇ ਬੰਦੇ ਜ਼ਖਮੀ ਹੋਏ ਇਹਦੇ 'ਚ?
ਇਹਦੇ ਵਿੱਚ ਦੋ ਜਣੇ ਜ਼ਖਮੀ ਹੋਏ ਜੀ, ਇੱਕ ਮੈਂ ਔਰ ਇੱਕ ਮੇਰਾ ਭਰਾ।
ਤੇ ਉਹਨਾਂ ਦੀ ਹਾਲਤ ਹੁਣ ਕਿੱਦਾਂ ਦੀ ਹੈ?
ਉਹਦੀ ਥੋੜੀ ਹਾਲਤ ਗੰਭੀਰ ਹੈ ਜੀ, ਉਹ ਥੋੜਾ ਰੈਫਰ ਕੀਤੇ ਹੋਏ ਜੀ ਦੂਸਰੇ ਹਸਪਤਾਲ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਔਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਮਸਲਾ ਆਇਆ ਸੀ, ਦੋ ਭਰਾਵਾਂ ਤੇ ਜਿਹੜਾ ਹਮਲਾ ਕੀਤਾ ਸੀਗਾ ਸਰ, ਉਹ ਕੀ ਮਾਮਲਾ ਸੀ?
ਇੱਕ ਜਿਹੜਾ ਹੈਗਾ ਲੜਾਈ ਝਗੜੇ ਦਾ ਮਸਲਾ ਸਾਹਮਣੇ ਜਿਹੜਾ ਆਇਆ ਹੈਗਾ ਫਿਰੋਜ਼ਪੁਰ ਕੈਂਟ ਦੇ ਏਰੀਆ ਵਿੱਚ। ਇਸ ਵਿੱਚ ਜਿਹੜਾ ਆਰੋਪੀ ਹੈਗਾ ਚਿੱਕੀ, ਉਹਦੇ ਖਿਲਾਫ ਜਿਹੜਾ ਹੈਗਾ ਪਰਚਾ ਵੀ ਦਰਜ ਕਰ ਲਿੱਤਾ ਗਿਆ ਹੈ ਤੇ ਹੁਣ ਰੇਡਾਂ ਚੱਲ ਰਹੀ, ਇਹਨੂੰ ਛੇਤੀ ਛੇਤੀ ਲੱਭ ਲਾਂਗੇ। Thank you.
Sir, ਇਹਨੇ ਦੋ ਭਰਾਵਾਂ ਦੇ ਉੱਪਰ ਹਮਲਾ ਕੀਤਾ?
ਦੋ ਭਰਾਵਾਂ ਹੈਗੇ, ਐਨੂਅਲ ਤੇ ਮੈਨੂਅਲ। ਇਹਨਾਂ ਦੀ ਪੁਰਾਣੀ ਲੜਾਈ, ਪੁਰਾਣੀ ਰੰਜਿਸ਼ ਸੀਗੀ, ਉਹਦੇ ਲੜਾਈ ਹੋਈ ਸੀ। ਲੱਭ ਲਾਂਗੇ ਇਹਨੂੰ ਜਿਹੜਾ ਹੈਗਾ।
ਪਹਿਲੇ ਵੀ ਸ਼ਖਸ ਦੇ ਉੱਪਰ ਮੁਕੱਦਮੇ ਦਰਜ ਹੈ?
ਹੈਗੇ, ਹੈਗੇ, ਰਿਕਾਰਡ ਹੈਗਾ ਇਹਦਾ ਪੁਰਾਣਾ। ਇਹਨੂੰ ਟੀਮ ਲਾਈ ਹੋਈ, ਇਹਨੂੰ ਲੱਭ ਲਾਂਗੇ। Thank you.